ਇਹ ਕਾਲਜ ਦੇ ਸਾਰੇ ਹੀ ਕਰਮਚਾਰੀ, ਸਭ ਨੂੰ ਹੀ ਜੀ ਆਇਆਂ ਨੂੰ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਅ, ਇੰਨੀ ਖੂਬਸੂਰਤ ਪੇਸ਼ਕਾਰੀ ਦੇ ਲਈ ਅ, ਜ਼ੋਰਦਾਰ ਤਾੜੀਆਂ ਤਾਂ ਬਣਦੀਆਂ।
ਇੱਧਰ ਸਾਹਮਣੇ ਦੇਖ ਕੇ ਜੀ।
ਦੇ ਲਈ ਸੇਵਾ ਦਾ ਮੌਕਾ ਮਿਲਣ ਦੇ ਨਾਤੇ ਅਸੀਂ ਬਹੁਤ ਖੁਸ਼ਨਸੀਬ ਮਹਿਸੂਸ ਕਰਦੇ ਹਾਂ ਇੱਕ ਦੂਸਰੇ ਨੂੰ। ਮਨ ਦੇ ਵਿੱਚ ਖਿਆਲ ਆਇਆ ਸੀ ਕਿ ਜਦੋਂ ਮੈਂ ਇੱਥੇ ਦਾਖਲਾ ਲੈਣ ਆਇਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਬਹੁਤ ਹੀ ਘੱਟ ਪਰਸੈਂਟੇਜ ਤੇ ਮੈਨੂੰ ਦਾਖਲਾ ਮਿਲਦਾ ਮਿਲਦਾ ਰਹਿ ਗਿਆ ਸੀ ਸਾਇੰਸ ਸਟਰੀਮ ਦੇ ਵਿੱਚ। ਤਾਂ ਵਿਦਿਆਰਥੀ ਹੋਣ ਦਾ ਜਿਹੜਾ ਸੁਪਨਾ ਸੀ, ਉਹ ਤਾਂ ਮੇਰਾ ਨਹੀਂ ਪੂਰਾ ਹੋ ਸਕਿਆ ਰਜਿੰਦਰਾ ਕਾਲਜ ਦਾ। ਇਸ ਮਾਣਮੱਤੀ ਸੰਸਥਾ ਦਾ ਹਿੱਸਾ ਹੋਣ ਦਾ ਮੌਕਾ ਮੇਰੇ ਹਿੱਸੇ ਆਇਆ ਤੇ ਆਪਣੇ ਸਭ ਦੇ ਹੀ ਹਿੱਸੇ ਆਇਆ। ਉਸ ਲਈ ਆਪਾਂ ਇੱਕ ਦੂਜੇ ਨੂੰ ਲਗਾਤਾਰ ਉਸ ਜਸ਼ਨ।
ਪ੍ਰੋਫੈਸਰ ਕੇਸ਼ਵ ਆਨੰਦ ਜੀ, ਪ੍ਰੋਫੈਸਰ ਰਮੇਸ਼ ਚੰਦਰ ਪਸਰੀਜਾ ਜੀ, ਜੋ ਸੰਸਕ੍ਰਿਤ ਡਿਪਾਰਟਮੈਂਟ ਤੋਂ ਸੇਵਾ ਮੁਕਤ ਹੋਏ ਆ, ਕਾਲਜ ਦੇ ਬਰਸਰ ਵੀ ਰਹੇ ਆ। ਹਾਲ ਹੀ ਦੇ ਵਿੱਚ ਕਾਲਜ ਤੋਂ ਸੇਵਾ ਮੁਕਤ ਹੋਏ ਪ੍ਰੋਫੈਸਰ ਸੁਲਤਾਨ ਸਿੰਘ ਜੀ, ਕਾਮਰਸ ਡਿਪਾਰਟਮੈਂਟ ਤੋਂ ਸੇਵਾ ਮੁਕਤ ਹੋਏ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ। ਪ੍ਰੋਫੈਸਰ ਮਲਕੀਤ ਸਿੰਘ ਜੀ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਪ੍ਰੋਫੈਸਰ ਊਸ਼ਾ ਮੈਮ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। ਇਸ ਦੇ ਨਾਲ ਹੀ ਕਾਲਜ ਦੇ ਵਿਹੜੇ ਵਿੱਚ ਸੌ ਬੂਟੇ ਐਸ ਬੀ I branch ਵੱਲੋਂ ਦਾਨ ਕੀਤੇ ਗਏ। ਉਹਨਾਂ ਦੇ ਨੁਮਾਇੰਦੇ ਬੈਂਕ ਮੈਨੇਜਰ ਕਰਨ ਮਲਹੋਤਰਾ ਜੀ ਸਾਡੇ ਦਰਮਿਆਨ ਮੌਜੂਦ ਨੇ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ। ਇਸ ਦੇ ਨਾਲ ਹੀ ਉੱਨੀ ਸੌ ਅਠਾਹਠ।
भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं। देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं भर्गो देवस्य धीमहि धियो यो नः प्रचोदयात्। ॐ भूर्भुवः स्वः तत्सवितुर्वरेण्यं
ਮੂੰਹ ਤਾਂ ਇੱਧਰ ਕਰ ਲਓ।
धियो यो नः प्रचोदयात्।
ਕਰ ਦਿੰਦੇ, ਖੜ੍ਹ ਜਾਓ ਜੀ ਸਾਰੇ।
ਕਰਨ ਵਾਲੇ retired principals Professor Malkit Singh, Doctor Surjit Singh, Professor Vijay Goel, ਇਸ ਕਾਲਜ ਦੇ ਹੀ ਐਲੂਮੀਨਾਈ ਰਹੇ, ਬਹੁਤ ਦੂਰ ਦੂਰ ਤੋਂ ਆਏ ਹੋਏ ਔਰ ਸਪੈਸ਼ਲੀ ਮੇਰੇ ਸਾਥੀ ਕਲੀਗਸ ਜਿਹੜੇ ਕਿ ਚਾਹੇ ਰਿਟਾਇਰ ਹੋ ਚੁੱਕੇ ਹਨ, ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਹਨ ਜਾਂ ਜੋ ਉਹਨਾਂ ਦੇ ਨਾਲ ਗੁਜ਼ਾਰੇ ਹੋਏ ਪਲ ਹਨ, ਉਹ ਹਾਲੇ ਵੀ ਦਿਲ ਦੇ ਵਿੱਚ ਉਸੇ ਤਰ੍ਹਾਂ ਹੀ ਤਰੋ ਤਾਜ਼ਾ ਹਨ ਜਿਹੜੇ ਕਿ ਅੱਜ ਤੋਂ ਬੱਤੀ ਸਾਲ ਪਹਿਲਾਂ ਸੀ, ਜਦੋਂ ਮੈਂ ਇਸ ਕਾਲਜ ਦੇ ਵਿੱਚ ਜੁਆਇਨ ਕੀਤਾ ਸੀ। ਤਾਂ ਬੜਾ ਹੀ they those were the memories that we still cherish. ਹਾਲੇ ਵੀ ਉਹ ਯਾਦਾਂ ਜਿਹੜੀਆਂ ਹਨ, ਜਦੋਂ ਅਸੀਂ ਉਹ ਸਮਾਂ ਯਾਦ ਔਰ ਜਿਨ੍ਹਾਂ ਨੇ ਕਿ ਇੱਥੋਂ ਕਾਲਜ ਤੋਂ ਪੜ੍ਹਾਈ ਕੀਤੀ, ਜਿਨ੍ਹਾਂ ਨੇ ਕਿ ਉੱਨੀ ਸੌ ਚਾਲੀ ਦੇ ਵਿੱਚ ਕਾਲਜ ਬਣਿਆ, ਉੱਨੀ ਸੌ ਅਠਾਹਠ ਦੇ ਬੈਚ ਆਊਟ ਬੈਚ ਦੇ ਪਾਸ ਆਊਟ ਜਿਹੜੇ ਹਨ, ਉਹ ਅੱਜ ਸਾਡੇ ਵਿੱਚ ਮੌਜੂਦ ਹਨ, ਤਾਂ ਸਿਰ ਫਖਰ ਦੇ ਨਾਲ ਉੱਚਾ ਹੋ ਜਾਂਦਾ ਹੈ ਕਿ ਅਸੀਂ ਸਾਨੂੰ ਇਸ ਕਾਲਜ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਤਾਂ ਅਸੀਂ ਸਾਰੇ ਹੀ ਬਹੁਤ ਹੀ ਵਡਭਾਗੇ ਹਾਂ ਕਿ ਰਜਿੰਦਰਾ ਕਾਲਜ, ਜਿਹੜੀ ਕਿ ਇੱਕ ਮਾਣਮੱਤੀ ਸੰਸਥਾ ਹੈ, ਉਸ ਦੇ ਵਿੱਚ ਅਸੀਂ ਸੇਵਾ ਨਿਭਾ ਰਹੇ ਹਾਂ। ਵਿਦਿਆਰਥੀਆਂ ਨੂੰ ਇਹਨਾਂ ਦੇ ਹੀ ਦਰਸਾਏ ਹੋਏ ਜਿਹੜੇ ਪੂਰਨੇ ਜਿਹੜੇ ਇਹਨਾਂ ਦੇ ਵੱਲੋਂ ਪਾਏ ਗਏ ਸੀ, ਉਹਨਾਂ ਦੇ ਉੱਪਰ ਚਲਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਚਾਹੇ ਪ੍ਰੋਫੈਸਰ ਪਸਰੀਚਾ ਹਨ, ਅੱਜ ਵੀ ਜਦੋਂ ਕੋਈ ਫੰਡਸ ਦੇ ਵਾਸਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਹਿਲਾ ਨਾਮ ਜਿਹੜਾ ਹੈ ਪ੍ਰੋਫੈਸਰ ਪਸਰੀਚਾ ਦਾ ਆਉਂਦਾ ਹੈ ਕਿ ਉਹਨਾਂ ਨੂੰ ਪੁੱਛਿਆ ਜਾਵੇ ਇਸ ਚੀਜ਼ ਦੇ ਵਾਸਤੇ। ਤਾਂ ਇਹ ਚੀਜ਼ਾਂ ਜਿਹੜੀਆਂ ਹਨ ਸਰ, ਅਸੀਂ ਸਭ ਤੁਹਾਡੇ ਹੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਚੱਲ ਰਹੇ ਹਾਂ। ਤੁਸੀਂ ਹੀ ਇਸ ਕਾਲਜ ਦੀਆਂ ਨੀਹਾਂ ਹੋ ਔਰ ਅਸੀਂ ਉਸ ਨੀਹਾਂ ਨੂੰ ਸਿਰਫ ਕਾਇਮ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰਾ ਸਟਾਫ ਜਿਹੜਾ ਕਿ ਇੰਨਾ ਬਹੁਤ ਹੀ ਮਿਹਨਤੀ ਹੈ ਔਰ ਉਹਨਾਂ ਦੇ ਸਦਕਾ ਹੀ ਅਸੀਂ ਇਸ ਇੰਸਟੀਚਿਊਟ ਨੂੰ ਅੱਜ ਵੀ ਉਹੀ ਉੱਨੀ ਸੌ ਚਾਲੀ ਵਾਲਾ ਜਿਹੜਾ ਸਿਹਰਾ ਇਹਦੇ ਸਿਰ ਤੇ ਸਜਿਆ ਸੀ ਮਾਨਮੱਤੀ ਸੰਸਥਾ ਹੋਣ ਦਾ, ਉਹ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਹੈ।
ਐਡਮਿਸ਼ਨਸ ਦੇ ਦਿਨ ਸਨ, ਤਾਂ ਜੋ ਸਿਫਾਰਸ਼ਾਂ ਮਿਲੀਆਂ, ਜਿੱਥੋਂ ਦੂਰੋਂ ਦੂਰੋਂ ਫੋਨ ਆਏ, ਮੈਨੂੰ ਲੱਗਦਾ ਸੀਗਾ ਕਿ ਰਜਿੰਦਰਾ ਕਾਲਜ ਦੇ ਵਿੱਚ ਐਡਮਿਸ਼ਨ ਲੈਣੀ ਐਡੀ ਕੋਈ ਖਾਸ ਗੱਲ ਤਾਂ ਨਹੀਂ ਹੈ, ਪਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਮੈਂ ਦੇਖ ਰਹੀ ਹਾਂ ਕਿ ਵਿਧਾਨ ਸਭਾ ਅਸੈਂਬਲੀ ਤੱਕ ਤੋਂ ਵੀ ਬੱਚਿਆਂ ਦੀਆਂ ਸਿਫਾਰਸ਼ਾਂ ਪਵਾਈ ਜਾ ਰਹੀਆਂ ਹਨ ਕਿ ਜੀ ਇਹਨਾਂ ਨੂੰ ਐਡਮਿਸ਼ਨ ਦੇ ਦਿਓ, ਚਾਹੇ ਉਹ ਡਿਪਟੀ ਕਮਿਸ਼ਨਰ ਆਫਿਸ ਹੈ, ਚਾਹੇ ਕੋਈ ਐਮ ਐਲ ਏ ਹਨ, ਚਾਹੇ ਕੋਈ ਮੰਤਰੀ ਹਨ। ਤਾਂ ਆਪਣੇ ਆਪ ਦੇ ਉੱਪਰ ਫਖਰ ਮਹਿਸੂਸ ਹੁੰਦਾ ਹੈ ਕਿ ਅੱਛਾ, ਸਾਡਾ ਕਾਲਜ ਇੰਨਾ ਪ੍ਰਸਿੱਧ ਹੈ ਕਿ ਬੱਚੇ ਤਰਸਦੇ ਹਨ ਇਸ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ। ਇਸ ਸਟਾਫ ਦੇ ਸਿਰ ਦੇ ਸਦਕਾ ਹੀ ਕੁਛ ਇੱਕ ਅਸੀਂ ਪਿਛਲੇ ਸਾਲਾਂ ਦੇ ਵਿੱਚ ਸਾਡੇ ਇੱਕ ਸੱਦੇ ਤੇ ਦੂਰੋਂ ਦੂਰੋਂ ਆ ਜਾਂਦੇ ਹਨ। ਕੁਛ ਇੱਕ ਜਿਹੜੀਆਂ ਕਾਲਜ ਦੀਆਂ ਪ੍ਰਾਪਤੀਆਂ ਹਨ, ਕਿਉਂਕਿ ਤੁਸੀਂ ਪੁਰਾਣੇ ਸਟੂਡੈਂਟਸ ਹੋ, ਕੁਛ ਅਧਿਆਪਕ ਹਨ, ਤਾਂ ਮੈਂ ਤੁਹਾਡੇ ਧਿਆਨ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਅਸੀਂ ਲਾਸਟ ਈਅਰ ਤਿੰਨ ਕੋਰਸਿਸ ਨਵੇਂ ਸ਼ੁਰੂ ਕੀਤੇ ਸੀ, ਜਿਹੜੇ ਕਿ ਬਹੁਤ ਹੀ ਸਕਸੈਸਫੁਲੀ ਚੱਲੇ ਔਰ ਉਹਨਾਂ ਦੇ ਵਿੱਚ ਵੀ ਐਡਮਿਸ਼ਨਸ ਦੇ ਲਈ ਬਹੁਤ ਹੀ ਮਾਰਾਮਾਰੀ ਹੈ। ਦੋ ਨਵੇਂ ਕੋਰਸਿਸ ਅਸੀਂ ਐਤਕੀ ਵਾਰ ਕੀਤੇ ਹਨ ਸ਼ੁਰੂ, ਬੀਲਿਬ ਕੀਤੀ ਹੈ ਔਰ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹਦੇ ਵਿੱਚ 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 ਵੀ ਸੀਟਾਂ ਜਿਹੜੀਆਂ ਹਨ ਸਾਡੀਆਂ ਭਰ ਗਈਆਂ ਹਨ। ਤਾਂ ਕਾਲਜ, ਮੇਰਾ ਸਟਾਫ, ਮੈਂ ਖੁਦ, ਅਸੀਂ ਬੱਚਿਆਂ ਦੀ ਬਿਹਤਰੀ ਦੇ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਹਾਂ ਔਰ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ, ਤਾਂ ਕਿ ਜਿਹੜੇ ਪੁਰਾਣੇ ਇੱਥੋਂ ਪਾਸ ਆਊਟ ਹੋ ਗਏ ਹਨ ਜਾਂ ਜਿਹੜੇ ਇਸ ਟਾਈਮ ਪੜ੍ਹਾ ਰਹੇ ਹਨ ਔਰ ਕਦੇ ਅਸੀਂ ਵੀ ਇੱਥੋਂ ਰਿਟਾਇਰ ਹੋ ਕੇ ਚਲੇ ਜਾਣਾ ਹੈ, ਤਾਂ ਹਮੇਸ਼ਾ ਹੀ ਸਾਡਾ ਸਿਰ ਜਿਹੜਾ ਹੈ ਗਰਵ ਦੇ ਨਾਲ ਉੱਚਾ ਰਵੇ ਕਿ ਅਸੀਂ ਇਸ ਕਾਲਜ ਦੇ ਕਦੇ ਹਿੱਸਾ ਰਹੇ ਸੀ। ਤਾਂ ਇੱਕ ਵਾਰੀ ਫੇਰ ਤੁਹਾਨੂੰ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਆਸ ਕਰਦੀ ਹਾਂ ਕਿ ਸਾਡਾ ਅੱਜ ਦਾ ਇਹ ਫੰਕਸ਼ਨ ਜਿਹੜਾ ਹੈ ਤੁਸੀਂ ਇੰਜੋਏ ਕਰੋ ਇਸ ਦੇ ਵਿੱਚ ਔਰ ਆਪਣੇ ਪੁਰਾਣੇ ਦਿਨ ਜਿਹੜੇ ਹਨ ਉਹਨਾਂ ਨੂੰ ਯਾਦ ਕਰੋ। ਐਸ ਬੀ ਆਈ ਬੈਂਕ ਤੋਂ ਮੈਨੇਜਰ ਸਾਹਿਬ ਆਏ ਹੋਏ ਹਨ, ਇੱਕ ਫੋਨ ਕੀਤਾ ਔਰ ਇਹਨਾਂ ਨੇ ਸਾਨੂੰ ਸੌ ਬੂਟੇ ਜਿਹੜੇ ਸੀਗੇ ਪਲਾਂਟੇਸ਼ਨ ਦੇ ਵਾਸਤੇ ਨਾਲ ਦੀ ਨਾਲ ਹੀ ਹਾਂ ਕਰ ਦਿੱਤੀ ਔਰ ਪ੍ਰੋਵਾਈਡ ਕਰ ਦਿੱਤੇ। ਔਰ ਇਸੇ ਤਰ੍ਹਾਂ ਹੀ ਜਿਸ ਕਿਸੇ ਤੋਂ ਵੀ ਅਸੀਂ ਕਾਲਜ ਦੇ ਵਾਸਤੇ ਕੁਝ ਵੀ ਅਸੀਂ ਮੰਗਦੇ ਹਾਂ, ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਹੈ, ਜਾਂ ਚਾਹੇ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋਵੇ ਜਾਂ ਕੋਈ ਸਾਡੇ ਸਾਥੀ ਹੋਣ, ਐਲੂਮਨਾਈ ਹੋਣ, ਕਿ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਦੋ ਸੈਕਿੰਡ ਵੀ ਲਗਾਉਂਦੇ ਹੋਣੇ ਹੈ ਕਿ ਉਹਨਾਂ ਨੂੰ ਨਾਲ ਦੀ ਨਾਲ ਹੀ ਹੁੰਦਾ ਕਿ ਜੀ ਦੱਸੋ ਤੁਹਾਨੂੰ ਕੀ ਚਾਹੀਦਾ ਹੈ। ਤਾਂ ਇਸ ਕਰਕੇ ਆਪਾਂ ਇਸੇ ਸੰਸਥਾ ਦਾ ਵ- ਵਕਾਰ ਜਿਹੜਾ ਹੈ ਇਸੇ ਤਰ੍ਹਾਂ ਹੀ ਬਣਾਏ ਰੱਖਣਾ ਹੈ ਔਰ ਉਮੀਦ ਕਰਦੀ ਹਾਂ ਕਿ ਮੇਰੇ ਸਾਥੀ ਸਾਹਿਬਾਨ ਜਿਹੜੇ ਹਨ ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹਿਣਗੇ ਔਰ ਇਸੇ ਤਰ੍ਹਾਂ ਹੀ ਰਜਿੰਦਰਾ ਕਾਲਜ ਦਾ ਨਾਮ ਸਦੀਆਂ ਤੱਕ ਇੱਥੇ ਗੂੰਜਦਾ ਰਹੇਗਾ। ਧੰਨਵਾਦ।
ਬਹੁਤ ਸਾਰੀਆਂ ਤਾੜੀਆਂ ਦੇ ਨਾਲ ਅਸੀਂ ਇਸ ਪ੍ਰਾਪਤੀ ਨੂੰ ਜਸ਼ਨ ਮਨਾਈਏ। ਸਾਰੇ ਹੀ ਪ੍ਰੋਫੈਸਰ ਸਾਹਿਬ ਸਨਮਾਨ ਕਰ ਰਹੇ ਹਾਂ।
ਉਹ ਰੰਗ ਪੂਰੀ ਕਰ ਦਿੰਦੇ ਆ।
ਇਸ ਦੇ ਨਾਲ ਹੀ ਕਾਲਜ ਦੇ ਸਮੁੱਚੇ ਸਟਾਫ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼ ਮੰਚ ਦੇ ਅੱਗੇ ਆ ਜਾਓ, ਕੁਝ ਸਾਥੀ ਮੰਚ ਦੇ ਉੱਪਰ ਆ ਜਾਓ। ਆਪਾਂ ਸਾਰਿਆਂ ਨੇ ਅ, ਇਹ ਯਾਦਗਾਰ ਮੌਕੇ ਗਰੁੱਪ ਫੋਟੋ ਕਰਾਉਣੀ ਹੈ। ਕਾਲਜ ਦੇ ਸਮੂਹ ਸਟਾਫ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਪਲੀਜ਼ ਮੰਚ ਤੇ ਆ ਜਾਓ। ਮੰਚ ਦੇ ਅੱਗੇ ਕਾਫੀ ਸਪੇਸ ਹੈ, ਆਪਾਂ ਅ, ਕੁਝ ਪ੍ਰੋਫੈਸਰ ਸਾਹਿਬਾਨ ਇੱਥੇ ਆ ਜਾਣ, ਕੁਝ ਮੰਚ ਤੇ ਆ ਜਾਣ ਪਲੀਜ਼।
ਉਸ ਪਰਮਾਤਮਾ ਨੂੰ ਕਰੋੜ ਕਰੋੜ ਨਮਸਕਾਰ, ਜਿਹਦੀ ਕਿਰਪਾ ਦੇ ਨਾਲ ਅੱਜ ਆਪਾਂ ਇਕੱਠੇ ਹੋਏ ਹਾਂ। ਰਜਿੰਦਰਾ ਪਰਿਵਾਰ ਬੜਾ ਖੁਸ਼ੀਆਂ ਦੇ ਨਾਲ।